ਪਸ਼ੂ ਪਾਲਕਾਂ ਨੂੰ ਇਹ ਦੱਸ ਦਿਓ ਵੀ ਸੈਕਸ semen ਜਿਹੜਾ ਹੈਗਾ, ਪੰਜਾਬ ਸਰਕਾਰ ਕਿਹੜੇ-ਕਿਹੜੇ ਬਰੀਡ ਤੇ ਅਵੇਲੇਬਲ ਕਰਵਾ ਰਹੀ ਹੈ? ਜੇ ਆਪਾਂ ਇੰਡੀਜੀਨੀਅਸ ਦੀ ਗੱਲ ਕਰ ਲਈਏ, ਸਾਹੀਵਾਲ ਹੈ ਕਿਆ ਗਿਰ ਹੈ, ਜੇ ਆਪਾਂ ਇੰਪੋਰਟਡ ਬਰੀਡ ਦੀ ਗੱਲ ਕਰ ਲਈਏ, ਐਚ ਐਫ ਜਰਸੀ, ਜੇ ਆਪਾਂ buffalo ਦੀ ਗੱਲ ਕਰ ਲਈਏ, ਸੁਸਤੇ ਮੁਰਰਾ ਜਾਂ ਨੀਲੀ ਰਾਵੀ, ਕਿਹੜੀ ਕਿਹੜੀ ਬਰੀਡ ਦੇ semen ਹੈ?
ਐਚ ਐਫ ਮੁਰਰਾ। ਜਿਹੜਾ ਮੇਨ ਅੱਜ ਕੱਲ੍ਹ ਐਚ ਐਫ ਦਾ ਸਾਡੇ ਕੋਲ ਹੈ, ਮੁਰਰਾ ਦਾ ਸਾਡੇ ਕੋਲ ਹੈ, ਦੋ ਅਸੀਂ ਮੇਨ ਹੈ ਜਿਹੜੇ ਆ ਰਹੇ ਨੇ ਆਪਣੇ ਕੋਲ ਸੈਕਸ semen ਦੇ ਵਿੱਚ, ਕਿਉਂਕਿ ਬੇਸਿਕਲੀ ਰੀਜ਼ਨ ਕੀ ਹੈ, ਹਾਈ ਯੀਲਡਰ ਕਿਹੜੇ ਨੇ, ਉਹ ਐਚ ਐਫ ਹਾਈ ਯੀਲਡਰ ਹੈ।
ਜੀ ਜੀ ਜੀ
ਸੋ ਇਹਦੇ ਵਿੱਚ ਅਸੀਂ ਜਿਹੜੀ ਕੋਸ਼ਿਸ਼ ਹੈ ਐਂਡ ਪਬਲਿਕ the demand ਵੀ ਜਿਹੜੀ ਐਚ ਐਫ ਦੀ ਜ਼ਿਆਦਾ ਹੈ।
ਐਚ ਐਫ ਦੀ ਜੀ
ਸੋ ਮੁਰਰਾ ਸਾਡੀ ਅਸੀਂ ਆਪਣੀ ਕਹਿੰਦੇ ਹਾਂ ਪੰਜਾਬ ਤੇ ਹਰਿਆਣਾ ਦੇ ਵਿੱਚ ਮੁਰਰਾ ਮੇਨ ਹੈ, ਸੋ ਉਹਦਾ ਹੈ। ਅੱਗੋਂ ਅਸੀਂ ਜਾ ਕੇ ਜਿਹੜੇ ਦੂਸਰੇ ਸਟਾਕ ਕਨਵੈਨਸ਼ਨਲ ਅਸੀਂ ਨੀਲੀ ਰਾਵੀ ਦੇ ਵੀ ਲੈ ਰਹੇ ਹਾਂ, ਜਰਸੀ ਦੇ ਵੀ ਲੈ ਰਹੇ ਹਾਂ, ਸੀਬੀ ਦੇ ਵੀ ਲੈ ਰਹੇ ਹਾਂ ਅਸੀਂ।
ਜੀ।
ਸੋ ਉਹ ਜਿਹੜੇ ਉਹਨਾਂ ਦੀ ਅਕੋਰਡਿੰਗਲੀ, ਕਿਉਂਕਿ ਇਹ ਵੀ ਜ਼ਰੂਰੀ ਹੈ ਵੀ ਸੈਕਸ semen ਅਸੀਂ ਐਨੀਮਲ ਨੂੰ ਦੇਖ ਕੇ ਵੀ ਲਾਣਾ, ਇਹ ਨਹੀਂ ਵੀ ਬਿਲਕੁਲ ਹੀ ਕਮਜ਼ੋਰ ਐਨੀਮਲ ਹੈ ਤੇ ਸੈਕਸ semen ਅਸੀਂ ਲਗਾਉਂਦੇ, ਉਹਦੀ ਜੇ ਬਿਲਟ ਅੱਛੀ ਹੈ ਤੇ ਉਹਨੂੰ ਸੈਕਸ semen ਲਾਇਆ ਜਾਂਦਾ।
ਹੂੰ ਹੂੰ
ਪਰ ਸਰਕਾਰ ਵੱਲੋਂ ਸਾਨੂੰ ਇਹ ਵੀ ਹਦਾਇਤਾਂ ਨੇ ਵੀ ਕਿਸੇ ਨੂੰ ਇਸ ਫੈਸਿਲਿਟੀ ਤੋਂ ਵਾਂਝੇ ਨਹੀਂ ਰਹਿਣ ਦੇਣਾ। ਸੋ ਜਿਹੜਾ ਵੀ ਕੋਈ ਚਾਹੁੰਦਾ ਹੈ, ਅੱਛਾ ਜਾਨਵਰ ਹੈ, ਉਹ ਸੈਕਸ semen ਆਪਣੇ ਜ਼ਰੂਰ ਲਗਵਾਏ।
ਜ਼ਰੂਰ।